ਸਰ, ਮੋਟੀਵੇਸ਼ਨ ਇਹ ਸੀ ਕਿ ਮੇਰਾ ਨਾ ਪਹਿਲਾਂ ਤੋਂ ਸੁਪਨਾ ਸੀ ਵੀ ਮੈਂ ਜਿਸ ਸਕੂਲ 'ਚ ਵੀ ਜਾਵਾਂ ਤਾਂ ਉਹ ਨੰਬਰ 1 ਸਕੂਲ ਹੋਣਾ ਚਾਹੀਦਾ। ਇਸੇ ਕਰਕੇ ਜੋ ਜ਼ੀਰਕਪੁਰ ਸਕੂਲ ਸੀਗਾ, ਉਹ ਮੇਰਾ ਸਵੱਛਤਾ ਵਿਦਿਆਲਿਆ 'ਚ ਜ਼ਿਲ੍ਹੇ ਵਿੱਚ ਦੂਸਰੇ ਨੰਬਰ 'ਤੇ ਆਇਆ ਸੀਗਾ। ਅਤੇ ਜਦੋਂ ਮੈਂ 2 ਸਾਲ ਪਹਿਲਾਂ ਸਕੂਲ ਜੁਆਇਨ ਕੀਤਾ ਤਾਂ ਮੈਂ ਉਹੀ ਸੁਪਨਾ ਨਾਲ ਲੈ ਕੇ ਆਈ ਸੀਗੀ ਕਿ ਮੈਂ ਇਸ ਨੂੰ ਵੀ ਓਨਾ ਹੀ ਸੁੰਦਰ ਬਣਾ ਦੇਣਾ ਔਰ ਮੇਰੀ ਕੋਸ਼ਿਸ਼ ਜਾਰੀ ਹੈ ਔਰ ਮੈਂ ਇਸ ਨੂੰ ਇਸ ਲੈਵਲ 'ਤੇ ਸੁੰਦਰ ਬਣਾਉਣਾ ਚਾਹੁੰਦੀ ਹਾਂ ਕਿ ਪੂਰੇ ਪੰਜਾਬ ਵਿੱਚ ਇਹਦਾ ਨਾਮ ਹੋਵੇ।
ਤਾਂ ਕਿਵੇਂ ਗ੍ਰਾਂਟ, ਕੋਈ ਗ੍ਰਾਂਟ ਆਈ ਸੀ ਸਰਕਾਰ ਵੱਲੋਂ ਉਹਨੂੰ ਮੋਟੀਵੇਟ?
ਸਰ, ਹਾਂਜੀ, ਗ੍ਰਾਂਟਾਂ ਆਉਂਦੀਆਂ ਨੇ, 5-6 ਲੱਖ ਰੁਪਏ ਗ੍ਰਾਂਟ ਮੈਨੂੰ ਪ੍ਰਾਪਤ ਹੋਈ ਹੈ ਸਰ।
ਕੀ ਕੁਝ ਬਣਾਇਆ?
ਅਤੇ ਇਸ ਵਿੱਚੋਂ ਜਿਹੜੇ ਇਹ ਪੁਰਾਣੇ ਰੂਮ ਸੀ, ਇਹਨਾਂ ਨੂੰ ਪਲਸਤਰ ਕਰਵਾਇਆ ਗਿਆ ਹੈਗਾ ਅਤੇ ਦੋ ਵਾਸ਼ਰੂਮ ਬਣਵਾਏ ਗਏ ਨੇ ਅਤੇ ਜਿਹੜਾ ਵਿਹੜਾ ਹੈਗਾ ਪੱਕਾ ਕਰਵਾਇਆ ਗਿਆ ਹੈਗਾ।
ਤੇ ਕੀ ਲੱਗਦਾ, ਗ੍ਰਾਂਟ ਤਾਂ ਸਾਰੇ ਸਕੂਲਾਂ 'ਚ ਆਉਂਦੀ ਹੈ, ਪਰ ਇਹ ਸਕੂਲ ਬੇਹੱਦ ਖੂਬਸੂਰਤ ਹੈ, ਕਿਵੇਂ ਦਿਮਾਗ 'ਚ ਆਇਆ ਵੀ ਇਸ ਸਕੂਲ ਨੂੰ ਖੂਬਸੂਰਤ ਬਣਾਉਣਾ?
ਸਰ, ਇਹ ਜਦੋਂ ਕੋਈ ਗ੍ਰਾਂਟ ਪ੍ਰਾਪਤ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਪਲੈਨਿੰਗ ਕਰਦੇ ਹਾਂ ਬੈਠ ਕੇ ਔਰ ਸਾਰੀ ਚੀਜ਼ਾਂ ਨੋਟ ਡਾਊਨ ਕਰਦੇ ਕਿ ਕਿਹੜੀ ਚੀਜ਼ ਅਸੀਂ ਕਰਨੀ ਚਾਹੁੰਦੇ ਹਾਂ ਇਸ ਗ੍ਰਾਂਟ ਤੋਂ। ਫਿਰ ਅਸੀਂ ਪ੍ਰਿਓਰਟੀ ਬੇਸ 'ਤੇ ਕੰਮ ਕਰਦੇ ਹਾਂ ਕਿ ਕਿਸ ਚੀਜ਼ 'ਤੇ ਪਹਿਲਾਂ ਕੰਮ ਕਰਨਾ ਚਾਹੀਦਾ, ਕਿਸ ਚੀਜ਼ ਦਾ ਸਾਨੂੰ ਬੈਨੀਫਿਟ ਜ਼ਿਆਦਾ ਹੋਏਗਾ। ਉਸ ਤੋਂ ਬਾਅਦ ਫਿਰ ਅਸੀਂ ਇੰਪਲੀਮੈਂਟ ਕਰਦੇ ਹਾਂ, ਤਾਂ ਉਹ ਜੋ ਅਸੀਂ ਇੰਪਲੀਮੈਂਟੇਸ਼ਨ ਕਰਦੇ ਹਾਂ ਉਹ ਤੁਹਾਡੇ ਸਾਹਮਣੇ ਹੀ ਹੈ ਕਿ ਸਕੂਲ ਕਾਫੀ ਹੱਦ ਤੱਕ ਸੁੰਦਰ ਹੋ ਚੁੱਕਿਆ ਔਰ ਸਾਡੀ ਕੋਸ਼ਿਸ਼ ਹੈ ਕਿ ਇਸ ਨੂੰ ਨੰਬਰ 1 'ਤੇ ਲੈ ਕੇ ਆਈਏ।
ਅਵਾਰਡ ਵੀ ਮਿਲਿਆ ਸੀ, ਕਿਹਨੇ ਦਿੱਤਾ ਸੀ ਅਵਾਰਡ?
ਸਰ, ਪੰਜਾਬ ਦੇ CM Sardar Bhagwant Singh Mann ਔਰ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਆਏ ਸੀ।
ਉਹਨਾਂ ਨੇ ਦਿੱਤਾ ਸੀ? ਕਿਵੇਂ ਕਿੱਦਾਂ ਦਾ ਮਹਿਸੂਸ ਕੀਤਾ ਜਦੋਂ ਅਵਾਰਡ ਮਿਲਿਆ?
ਟੀਚਰਸ ਡੇ 'ਤੇ ਅਵਾਰਡ। ਸਰ, ਬਹੁਤ ਖੁਸ਼ੀ ਮਹਿਸੂਸ ਹੋਈ ਆਪਣੇ ਆਪ 'ਚ ਔਰ ਪ੍ਰਾਊਡ ਵੀ ਫੀਲ ਹੋਇਆ ਕਿ ਅਸੀਂ ਉਸ ਮੰਚ 'ਤੇ ਆਉਣ ਦਾ ਸਾਨੂੰ ਮੌਕਾ ਮਿਲਿਆ ਹੈਗਾ, ਜਿਸ ਮੰਚ 'ਤੇ ਆਉਣ ਲਈ ਮਤਲਬ ਕਿ ਸਾਰੇ ਅਧਿਆਪਕ ਲੋਚਦੇ ਨੇ, ਸਾਰੇ ਅਧਿਆਪਕ ਲੋਚਦੇ ਨੇ ਕਿ ਅਸੀਂ ਉਸ ਮੰਚ 'ਤੇ ਪਹੁੰਚੀਏ।
ਬਚਪਨ ਦੇ ਡ੍ਰੀਮ, ਬਚਪਨ ਦੇ ਡ੍ਰੀਮ ਹੋਣੇ।
ਔਰ ਮੈਂ ਇਸ ਗੱਲ ਦਾ ਸ਼੍ਰੇਅ ਆਪਣੇ ਅਧਿਆਪਕ ਸਾਥੀਆਂ ਨੂੰ ਦੇਣਾ ਚਾਹੁੰਦੀ ਹਾਂ, ਕਿਉਂਕਿ ਉਹਨਾਂ ਨੇ ਗਰਾਊਂਡ ਲੈਵਲ 'ਤੇ ਬਹੁਤ ਜ਼ਿਆਦਾ ਕੰਮ ਕੀਤੇ ਨੇ ਔਰ ਮੈਂ ਉਹਨਾਂ ਦੇ ਕੰਮ ਨੂੰ ਰਿਪਰੈਜ਼ੈਂਟ ਕੀਤਾ ਔਰ ਸਰਕਾਰ ਨੇ ਮੇਰੇ ਇਸ ਕੰਮ ਨੂੰ ਰੈਕੋਗਨਾਈਜ਼ ਕਰਕੇ ਮੈਨੂੰ ਇਹ ਅਵਾਰਡ ਦਿੱਤਾ।
ਮੈਂ ਇਹ ਵੀ ਪਤਾ ਲੱਗਿਆ ਤੁਸੀਂ ਜ਼ਰੂਰਤਮੰਦ ਬੱਚਿਆਂ ਦੀ ਮਦਦ ਕਰਦੇ ਹੋ, ਕਿੰਨੇ ਕੁ ਬੱਚਿਆਂ ਦੀ ਮਦਦ ਕਰਦੇ ਹੋ ਤੇ ਕੀ ਪਰਿਵਾਰ ਵਾਲੇ ਗੁੱਸਾ ਨਹੀਂ ਕਰਦੇ ਵੀ ਤੁਸੀਂ ਬੱਚਿਆਂ ਦੀ ਮਦਦ ਕਿਉਂ ਕਰਦੇ ਹੋ?
ਨਹੀਂ ਸਰ, ਗੁੱਸਾ ਨਹੀਂ ਕਰਦੇ ਹੈਗੇ। ਮਦਦ ਇਹ ਹੁੰਦਾ ਕਿ ਕੁਛ ਚੀਜ਼ਾਂ ਤਾਂ ਡਿਪਾਰਟਮੈਂਟ ਸਾਨੂੰ ਫਰੀ ਪ੍ਰੋਵਾਈਡ ਕਰਾਉਂਦਾ ਬੱਚੇ ਲਈ, ਪਰ ਕੁਝ ਚੀਜ਼ਾਂ ਲਈ ਬੱਚਿਆਂ ਨੂੰ ਫਿਰ ਵੀ ਪੇਰੈਂਟਸ ਵੱਲ ਦੇਖਣਾ ਪੈਂਦਾ ਔਰ ਪੇਰੈਂਟਸ ਦੀ ਕੰਡੀਸ਼ਨ ਇਸ ਤਰ੍ਹਾਂ ਦੀ ਕਈ ਵਾਰੀ ਹੁੰਦੀ ਹੈ ਕਿ ਉਹ ਨਹੀਂ ਪ੍ਰੋਵਾਈਡ ਕਰਵਾ ਸਕਦੇ ਹੈਗੇ। ਤਾਂ ਉਸ ਟਾਈਮ ਜੋ ਹੈਗਾ ਫਿਰ ਅਸੀਂ ਬੱਚੇ ਨੂੰ ਇਹ ਕਿਹਾ ਹੋਇਆ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਨੀਡ ਹੈਗੀ ਹੈ, ਕੋਈ ਤੁਸੀਂ ਪੜ੍ਹਾਈ ਦੇ ਰਿਗਾਰਡਿੰਗ ਕੋਈ ਸਟੇਸ਼ਨਰੀ ਜਾਂ ਕੋਈ ਬੈਗ ਜਾਂ ਯੂਨੀਫਾਰਮ, ਜਾਂ ਕਈ ਵਾਰੀ ਕੋਈ ਬੜੀ ਕਲਾਸ ਦੇ ਬੱਚੇ ਵੀ ਹੁੰਦੇ ਆ ਜਿਹੜੇ ਫੀਸ ਅਫੋਰਡ ਨਹੀਂ ਕਰ ਪਾਉਂਦੇ ਜਾਂ ਬੁੱਕਸ ਨਹੀਂ ਅਫੋਰਡ ਕਰ ਪਾਉਂਦੇ, ਉਹ ਵਿੱਚ ਹੀ ਸਟੱਡੀ ਛੱਡ ਦਿੰਦੇ ਨੇ। ਤਾਂ ਉਹਨਾਂ ਨੂੰ ਕਿਹਾ ਹੋਇਆ ਕਿ ਤੁਸੀਂ ਵਿੱਚ ਸਟੱਡੀ ਨਹੀਂ ਛੱਡਣੀ ਹੈਗੀ, ਤੁਸੀਂ ਆਪਣਾ ਆ ਕੇ ਸਾਨੂੰ ਦੱਸੋ ਆਪਣੀ ਆਪਣੀ ਨੀਡ, ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗ ਸਾਡੇ ਤੋਂ ਹੈਲਪ ਲੈ ਕੇ ਜਾਓ। ਸਰ, ਇੱਕ ਤਾਂ ਸਾਨੂੰ ਰੂਮ ਦੀ ਥੋੜ੍ਹੀ ਰਿਕੁਆਇਰਮੈਂਟ ਜ਼ਿਆਦਾ ਹੈਗੀ ਹੈ ਅਤੇ ਇੱਕ ਮੇਰਾ ਡਰੀਮ ਮੈਂ ਤੁਹਾਨੂੰ ਦੱਸਿਆ ਕਿ ਮੈਂ ਸਕੂਲ ਨੂੰ ਪੂਰੇ ਪੰਜਾਬ ਵਿੱਚ ਨੰਬਰ 1 'ਤੇ ਲੈ ਕੇ ਆਉਣਾ ਚਾਹੁੰਦੀ ਹਾਂ ਔਰ ਇੱਕ ਮੈਂ ਚਾਹੁੰਦੀ ਹਾਂ ਕਿ ਜੋ ਪੰਜਾਬ ਦਾ ਵਿਸਰ ਗਿਆ ਸੱਭਿਆਚਾਰ ਹੈਗਾ, ਉਹਦੇ ਨਾਲ ਰਿਲੇਟਿਡ ਜੋ ਸਾਰਾ ਮਟੀਰੀਅਲ ਹੈਗਾ ਮੈਂ ਇਕੱਠਾ ਕਰਕੇ ਇਸ ਸਕੂਲ 'ਚ ਇੱਕ ਪ੍ਰੋਪਰ ਰੂਮ ਬਣਾਵਾਂ ਅਤੇ ਉਸਦੀ ਡਿਸਪਲੇ ਕਰਾਂ ਔਰ ਬੱਚਿਆਂ ਨੂੰ ਉਸਦੀ ਮਹੱਤਤਾ ਦੱਸਾਂ, ਉਹਦਾ ਜੋ ਪਿਛੋਕੜ ਹੈਗਾ ਉਹ ਦੱਸਾਂ, ਤਾਂ ਜੋ ਸਾਰਾ ਜੋ ਵਿਰਸਾ ਬੱਚੇ ਭੁੱਲਦੇ ਜਾ ਰਹੇ ਨੇ, ਬੱਚੇ ਉਸ ਨਾਲ ਜੁੜ ਸਕਣ। ਤਾਂ ਮੈਂ ਉਸ ਚੀਜ਼ ਨੂੰ ਵੀ ਸੱਭਿਆਚਾਰਕ ਰੂਮ ਜਿਹਨੂੰ ਕਹਿ ਸਕਦੇ ਹਾਂ ਜਾਂ ਕੋਰਨਰ ਬਣਾਉਣਾ ਚਾਹੁੰਦੀ ਹਾਂ ਰੂਮ ਦੇ ਸਕੂਲ ਦੇ ਵਿੱਚ।
ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੀ ਜਿਹੜਾ ਅਵਾਰਡ ਸਾਡੀ ਸਰਕਾਰ ਵੱਲੋਂ ਮੈਡਮ ਨੂੰ ਮਿਲਿਆ, ਉਹ ਡਿਜ਼ਰਵ ਕਰਦੇ ਸੀ, ਕਿਉਂਕਿ ਪਿਛਲੇ 2 ਸਾਲਾਂ ਤੋਂ ਸਾਡੇ ਜਿਹੜਾ ਐਲੀਮੈਂਟਰੀ ਸਕੂਲ ਮਾਡਲ ਟਾਊਨ 'ਚ ਹੈ, ਉੱਥੇ ਸੇਵਾ ਕਰ ਰਹੇ ਨੇ।
ਕਿ ਜਿਵੇਂ ਸਰਕਾਰ ਵੱਲੋਂ ਫੰਡਸ ਵੀ ਮਿਲਦੇ ਨੇ, ਉਹਨਾਂ ਨੂੰ ਸਹੀ ਤਰੀਕੇ ਨਾਲ ਇਹਨਾਂ ਨੇ ਯੂਟੀਲਾਈਜ਼ ਕੀਤਾ ਅਤੇ ਜਿਹੜੇ ਮਤਲਬ ਇਸ ਸਕੂਲ 'ਚ ਬੱਚੇ ਨੇ ਕਾਫੀ ਮੀਡੀਅਮ ਫੈਮਲੀਜ਼ ਦੇ, ਉਹਨਾਂ ਦੀ ਇਹ ਪਰਸਨਲ ਤੌਰ 'ਤੇ ਵੀ ਬਹੁਤ ਹੈਲਪ ਕਰਦੇ ਨੇ।
ਮਦਦ ਕੀ ਲੱਗਦਾ ਹੈਗਾ, ਅਜਿਹੇ ਜਦੋਂ ਅਵਾਰਡ ਮਿਲਦਾ ਟੀਚਰਸ ਨੂੰ, ਮੋਟੀਵੇਟ ਹੁੰਦੇ ਆ?
ਹਾਂਜੀ। ਹਾਂਜੀ, ਅਫਕੋਰਸ ਬਹੁਤ ਮੋਟੀਵੇਟ ਹੁੰਦੇ ਨੇ ਜੀ। ਮੈਂ ਚਾਹੁੰਦੀ ਹਾਂ ਕਿ ਵੀ ਇਹਨਾਂ ਨੂੰ ਦੇਖ ਕੇ ਜਿਹੜੇ ਹੋਰ ਟੀਚਰਸ ਨੇ, ਉਹਨਾਂ ਨੂੰ ਵੀ ਇਸ ਤਰ੍ਹਾਂ ਹੀ ਕੰਮ ਕਰਨਾ ਚਾਹੀਦਾ ਕਿ ਫੰਡਸ ਤਾਂ ਬਹੁਤ ਮਿਲਦੇ ਨੇ, ਉਹਨਾਂ ਨੂੰ ਸਹੀ ਤਰੀਕੇ ਨਾਲ ਅਸੀਂ ਸਕੂਲ 'ਚ ਕਿਵੇਂ ਮਤਲਬ ਕਰਨਾ ਉਹ ਆਉਣਾ ਚਾਹੀਦਾ ਜੀ।
ਉਹ ਇਹਨਾਂ ਨੂੰ ਸਿੱਖਣਾ ਚਾਹੀਦਾ।
ਹਾਂਜੀ, ਇਹਨਾਂ ਤੋਂ ਸਿੱਖਣਾ ਚਾਹੀਦਾ।